ਸਭ ਦੀ ਜ਼ਿੰਦਗੀ ਦੇ ਵਿੱਚ ਦੋਸਤ ਮਿੱਤਰ ਬਣਦੇ ਆ। ਦੋਸਤ ਮਿੱਤਰ ਤੋਂ ਬਿਨਾਂ ਕੋਈ ਵੀ ਜ਼ਿੰਦਗੀ ਨਹੀਂ ਹੁੰਦੀ। ਤੇ ਸੱਚਾ ਦੋਸਤ ਕਿਹੜਾ ਹੁੰਦਾ? ਸੱਚਾ ਦੋਸਤ ਵਫਾਦਾਰ, ਜੋ ਹਰ ਸਥਿਤੀ ਵਿੱਚ ਤੁਹਾਡਾ ਸਾਥ ਦੇਵੇ, ਨਾ ਕਿ ਸਿਰਫ ਸੁੱਖ ਵੇਲੇ। ਸਮਝਦਾਰ ਤੇ ਸਹਿਯੋਗੀ, ਜੋ ਤੁਹਾਡੇ ਸੁੱਖ ਦੁੱਖ ਨੂੰ ਸਮਝੇ ਅਤੇ ਤੁਹਾਡੀ ਹੌਸਲਾ ਅਫਜ਼ਾਈ ਕਰੇ। ਇਮਾਨਦਾਰੀ ਨਾਲ ਗੱਲ ਕਰਨ ਵਾਲਾ ਹੋਵੇ, ਜੋ ਤੁਹਾਨੂੰ ਠੀਕ ਗਲਤ ਦੱਸੇ, ਭਾਵੇਂ ਉਹ ਕੜਵੀ ਕਿਉਂ ਨਾ ਗੱਲ ਹੋਵੇ। ਨਿਰਲੋਭ ਹੋਵੇ, ਜਿਸ ਦੀ ਦੋਸਤੀ ਕਿਸੇ ਫਾਇਦੇ ਲਈ ਨਾ ਹੋਵੇ, ਸਿਰਫ ਪਿਆਰ ਤੇ ਇੱਜ਼ਤ ਲਈ ਹੋਵੇ। ਮਾਫ ਕਰਨਾ ਤੇ ਮਾਫੀ ਦੇਣਾ ਤੇ ਮਾਫੀ ਮੰਗਣ ਵਾਲਾ, ਕਿਉਂਕਿ ਗਲਤੀਆਂ ਹਰ ਕੋਈ ਕਰਦਾ, ਪਰ ਦੋਸਤੀ 'ਚ ਪੂਰੀ ਨਿਮਰਤਾ ਚਾਹੀਦੀ ਹੈ। ਸੱਚਾ ਤੇ ਵਿਸ਼ਵਾਸਯੋਗ, ਜੋ ਤੁਹਾਡੀਆਂ ਗਲਤੀਆਂ ਨੂੰ ਵੀ ਸਮਝਾ ਕੇ ਪਰ ਪਿੱਠ ਪਿੱਛੇ ਨਹੀਂ ਬੋਲਦਾ। ਸਹਾਰਾ ਦੇਣ ਵਾਲਾ, ਮੁਸ਼ਕਲ ਸਮੇਂ 'ਚ ਖੜਾ ਹੋਵੇ ਤੇ ਨਾ ਕਿ ਸਿਰਫ ਖੁਸ਼ੀ ਦੇ ਵਿੱਚ। ਇਮਾਨਦਾਰ, ਜੋ ਤੁਹਾਡੀ ਤਸੱਲੀ ਨਾ ਦੇਵੇ ਪਰ ਸੱਚਾਈ ਨਾਲ ਤੁਹਾਨੂੰ ਮਜ਼ਬੂਤ ਬਣਾਵੇ। ਹਸਮੁਖ ਤੇ ਖੁਸ਼ ਮਿਜਾਜ਼, ਜਿਸ ਦੀ ਸੰਗਤ ਨਾਲ ਤੁਹਾਡਾ ਮਨ ਖਿੜ ਜਾਵੇ। ਇੱਜ਼ਤ ਕਰਨ ਵਾਲਾ, ਜੋ ਤੁਹਾਡੇ ਵਿਚਾਰਾਂ, ਹੱਦਾਂ ਤੇ ਅਹਿਸਾਸਾਂ ਦੀ ਕਦਰ ਕਰੇ। ਮੋਟੀਵੇਟ ਕਰਨ ਵਾਲਾ, ਜੋ ਤੁਹਾਨੂੰ ਆਪਣੇ ਨਵੇਂ ਹੌਸਲੇ ਨਾਲ ਪੂਰੇ ਕਰਨ ਦੀ ਪ੍ਰੇਰਨਾ ਦੇਵੇ।